ਮਿੰਟੂ ਜੀ, ਕਾਫੀ ਦਿਨਾਂ ਤੋਂ ਮਜੀਠੀਆ ਸਾਹਿਬ ਦੀ ਗੱਲ ਆਪਾਂ ਕਰ ਰਹੇ ਸੀ, ਪਰ ਵਿੱਚ ਇੱਕ ਦੋ ਦਿਨ ਬ੍ਰੇਕ ਆ ਗਈ, ਮਜੀਠੀਆ ਸਾਹਿਬ ਵਾਲੀ ਗੱਲ ਕੀਤੀ ਨਹੀਂ। ਪਰ ਫੇਰ ਇੱਕ ਖਬਰ ਆ ਰਹੀ ਹੈ ਕਿ ਬਈ ਜਿਹੜਾ ਸਿਮ ਉਹਨਾਂ ਦੇ ਨਾਮ ਤੇ ਚੱਲ ਰਿਹਾ ਸੀ, ਉਹਨਾਂ ਕੋਲ ਚੱਲ ਰਿਹਾ ਸੀ, ਉਹ ਕਿਸੇ ਹੋਰ ਦੇ ਨਾਮ ਤੇ ਸੀ ਸਿਮ। ਤੇ ਸਿਮ ਵਾਲਾ ਬਈ ਬੰਦਾ ਵੀ ਕਹਿੰਦੇ ਖੰਨੇ ਤੋਂ ਸੀ ਤੇ ਖੰਨੇ ਵਾਲਾ ਵੀ ਹੁਣ ਇੱਥੇ ਨਹੀਂ ਰਹਿ ਰਿਹਾ।
ਖੰਨੇ ਜੇ ਦਵਿੰਦਰ ਭੁਲਾਇਆ ਨਾ ਕਰੋ, ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ।
ਹਾਂ ਹਾਂ ਜਦੋਂ ਮੈਂ ਮਜੀਠੀਆ ਸਾਹਿਬ ਦੇ ਉਹ ਵੀਡੀਓ ਦੇਖਦੇ ਨਾ ਮੁੱਛਾਂ ਵਾਲੀ, ਤੇ ਅੱਜ ਇੱਕ ਗਾਣਾ ਇੱਕ ਮੁੰਡੇ ਹੋਰ ਯੰਗ ਜਿਹੇ ਸਿੰਗਰ ਨੇ ਗਾਇਆ ਸੀ, ਖੰਨਿਓਂ ਕਰਾ ਕੇ ਮੁੱਛ ਕੁੰਡੀ ਗੋਰੀਏ, ਚੰਡੀਗੜ੍ਹ ਜਾਵਾਂ ਰਾਜਪੁਰੇ ਕੋਲ ਦੀ। ਉਹ ਖੰਨਾ ਵੀ ਵਿੱਚ ਆ ਗਿਆ ਤੇ ਮੁੱਛ ਵੀ ਵਿੱਚ ਆ ਗਈ, ਮੈਨੂੰ ਯਾਦ ਆ।
ਅੱਛਾ, ਤੇ ਉਹ ਖੰਨੇ ਦੀ ਮੁੱਛ ਵੀ ਆ ਗਈ, ਸਾਰਾ ਕੁਝ ਆ ਗਿਆ, ਤੇ ਖੰਨੇ ਵਾਲੇ ਵਾਲ ਵੀ ਉਗਾਉਂਦੇ ਆ ਨਾ, ਤੁਹਾਨੂੰ ਪਤਾ ਹੀ ਆ।
ਹੂੰ ਜੀ। ਆਹੋ, ਵਾਹ, ਰੌਲਾ ਪਿਆ ਸੀ ਜੀ।
ਉਹਨੇ ਜਿਹਨੇ ਕੈਂਪ ਲਾਇਆ ਇਹ ਅੰਨੇ ਹੀ ਕਰਦੇ ਲੱਗਾ ਇਹ। ਉਹ ਕਹਿੰਦੇ, ਲੋਕ ਕਹਿੰਦੇ ਵੀ ਇਸ਼ਕ ਚ ਅੰਨੇ ਹੋਏ ਤੇ ਵੇਖੇ ਸੀ, ਇਹ ਵਾਲਾਂ ਦੇ ਚੱਕਰ 'ਚ ਹੀ ਅੰਨੇ ਹੋ ਚੱਲੇ ਸੀਗੇ ਯਾਰ, ਕਮਾਲ ਹੋ ਗਈ।
ਹੂੰ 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 ਅੰਨੇ ਹੋ ਚੱਲੇ ਜੀ। ਦੇਖੋ, ਕਾਫੀ ਸਾਰੀਆਂ ਗੱਲਾਂ ਨੇ ਤੇ ਪਰ ਸਿਮ ਬਾਰੇ ਜ਼ਰੂਰ ਸਾਨੂੰ ਦੱਸਿਓ, ਕੀ ਮਸਲਾ ਹੈ ਸਿਮ ਵਾਲਾ?
ਦੇਖੋ, ਇੱਕ ਅਖਬਾਰ ਨੇ ਦਾਅਵਾ ਕੀਤਾ ਹੈ ਕਿ ਜਿਹੜਾ ਬਿਕਰਮ ਮਜੀਠੀਏ ਦਾ ਸਿਮ ਸੀਗਾ, ਉਹ ਖੰਨੇ ਦੇ ਕਿਸੇ ਜਸਮੀਤ ਸਿੰਘ ਦੇ ਨਾਂ ਤੋਂ ਜਾਰੀ ਹੋਇਆ ਗਿਆ ਜੀ।
ਜੀ। ਵਰਤਦੇ ਮਜੀਠੀਆ ਸਾਹਿਬ ਸੀ।
ਮਜੀਠੀਆ ਸਾਹਿਬ ਸੀ, ਠੀਕ ਹੈ ਜੀ।
ਹੂੰ ਜੀ।
ਤੇ ਉਹਦੇ ਵਿੱਚ ਮਤਲਬ ਕਿ 2021 ਚੋਂ ਦਾਅਵਾ ਕਰਦੇ ਆ ਕਿ ਸਿਮ ਖਰੀਦਿਆ ਗਿਆ ਸੀਗਾ, ਜਿਸ ਨੂੰ ਇਸਤੇਮਾਲ ਕੀਤਾ ਜਾ ਰਿਹਾ ਸੀਗਾ, ਤੇ ਜਿਹੜਾ ਉਸ ਸਿਮ ਦਾ ਖਰੀਦਦਾਰ ਸੀਗਾ, ਐਕਚੁਅਲ 'ਚ ਉਹ ਸ਼ਾਇਦ ਟਰਾਂਸਪੋਰਟ ਦੇ ਕਾਰੋਬਾਰ 'ਚ ਵੀ ਸੀਗਾ, ਅੱਡਾ ਇੰਚਾਰਜ ਸੀਗਾ।
ਹੂੰ ਜੀ।
ਉਸ ਤੋਂ ਬਾਅਦ ਉਹਦਾ ਇੱਕ ਮਤਲਬ ਕਿ ਵੀਜ਼ਾ ਲੱਗਿਆ ਸੀਗਾ ਕੈਨੇਡਾ ਦਾ, ਸ਼ਾਇਦ 13 ਜੁਲਾਈ ਉਹ ਕੈਨੇਡਾ ਚਲਾ ਜਾਂਦਾ ਹੈ, ਪਰ ਉਹਦਾ ਵੀਜ਼ਾ ਜਿਹੜਾ ਹੈ ਉਹ ਜਨਵਰੀ 24 ਦਾ ਲੱਗਾ ਹੋਇਆ, ਗਿਆ 13 ਜੁਲਾਈ, ਯਾਨੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਹੈ।
ਜੀ।
ਤਾਂ ਹੁਣ ਥੋੜੇ ਜਿਹੇ ਕਹਿੰਦੇ ਕਿ ਕੰਨ ਇਧਰ ਖੜੇ ਹੋਏ ਆ। ਜਿਹੜਾ ਜਸਮੀਤ ਦਾ ਪਿਤਾ, ਉਹ ਕਹਿੰਦਾ ਹੈ ਕਿ ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਜਦ ਵਿਜੀਲੈਂਸ ਤੇ ਪੁਲਿਸ ਉਹਨਾਂ ਦੇ ਘਰ ਆਈ ਤਾਂ ਸਿਰਫ ਇਹੋ ਦੱਸਿਆ ਗਿਆ ਕਿ ਵਿਜੀਲੈਂਸ ਕੇਸ ਦੇ ਬਾਰੇ ਕੋਈ ਪੁੱਛਗਿੱਛ ਕਰਨੀ ਹੈ। ਫਿਲਹਾਲ ਉਹਨਾਂ ਦੀ ਕੈਨੇਡਾ 'ਚ ਆਪਣੇ ਮੁੰਡੇ ਦੇ ਨਾਲ ਗੱਲਬਾਤ ਨਹੀਂ ਹੋਈ। ਜਦੋਂ ਗੱਲਬਾਤ ਹੋ ਗਈ ਤੇ ਅਸੀਂ ਫਿਰ ਉਦੋਂ ਕੁਝ ਕਹਿਣ ਦੀ ਪੋਜੀਸ਼ਨ 'ਚ ਹੋਵਾਂਗੇ, ਠੀਕ ਹੈ ਨਾ?
ਹੂੰ
ਇਹਦਾ ਮਤਲਬ ਕੀ ਆ? ਦੇਖੋ, ਬਿਕਰਮ ਮਜੀਠੀਏ ਦੀ ਟੀਮ ਨੂੰ ਸ਼ਾਇਦ ਇਸ ਗੱਲ ਦਾ ਪਤਾ ਹੀ ਨਾ ਹੋਵੇ, ਪਰ ਖੰਨੇ ਦੇ ਵਿੱਚ ਹੁਣ ਪੁਲਿਸ ਗਈ ਹੈ ਜਾਂ ਵਿਜੀਲੈਂਸ ਗਈ ਹੈ, ਤਾਂ ਉਹ ਕਹਿੰਦੇ ਘਰ ਦੇ ਕਿ ਸਾਨੂੰ ਤਾਂ ਹੁਣ ਪਤਾ ਲੱਗਿਆ ਕਿ ਮਾਜ਼ਰਾ ਕੋਈ ਮੈਟਰ ਕੋਈ ਇਸ ਤਰ੍ਹਾਂ ਦਾ ਹੈ, ਤੇ ਕੈਨੇਡਾ 'ਚ ਬੈਠੇ ਮੁੰਡੇ ਦੇ ਨਾਲ ਸਾਡੀ ਗੱਲ ਹੀ ਨਹੀਂ ਹੋਈ।
ਹੂੰ ਜੀ। ਹੂੰ ਜੀ।
ਇਹ ਵੀ ਅਜੀਬ ਮਾਮਲਾ ਹੈ ਨਾ।
ਹੂੰ
ਤਾਂ ਕਾਫੀ ਪੇਚ ਫਸਦੇ ਆ। ਹਾਲਾਂਕਿ ਇਹ ਤੇ ਹੁਣ ਬਿਕਰਮ ਮਜੀਠੀਆ ਦੀ ਲੀਗਲ ਟੀਮ ਜਿਹੜੀ ਹੈ ਉਹ ਦੱਸ ਸਕਦੀ, ਕਿਉਂਕਿ ਉਹਨਾਂ ਨੇ ਤੇ ਦਾਅਵਾ ਕੀਤਾ ਸੀਗਾ ਕਿ ਸਿੰਗਲ ਮੋਬਾਈਲ ਦੀ ਰਿਕਵਰੀ ਨਹੀਂ ਹੈ, ਯਾਦ ਹੈ ਨਾ ਤੁਹਾਨੂੰ?
ਜੀ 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 ਬਿਲਕੁਲ।
29 mobile versus 0 mobile recovery.
ਹਾਂਜੀ ਹਾਂਜੀ।
ਤੇ ਸਿਮ ਜੇ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਤਾਂ ਕੱਲਾ ਸਿਮ ਰਿਕਵਰ ਹੋਇਆ,
ਹੂੰ। ਜੀ, ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ।
ਜਾਂ ਮਤਲਬ ਕਿ ਜਿਹੜਾ ਗ੍ਰਿਫਤਾਰੀ ਵਾਲਾ ਜੋ ਇਹਨਾਂ ਨੇ ਉਹ ਬਣਾਇਆ ਹੁੰਦਾ, ਜਾਮਾ ਤਲਾਸ਼ੀ ਵਾਲਾ ਜਿਹੜਾ ਹੁੰਦਾ ਸਾਰਾ ਸਿਸਟਮ, ਕੀ ਉਹਦੇ ਤੋਂ ਬਾਅਦ ਹੋਇਆ?
ਹੂੰ।
ਤਾਂ ਮਤਲਬ ਕਿ ਇਹ ਪਤਾ ਨਹੀਂ ਲੱਗ ਰਿਹਾ ਕੁਛ, ਕਿਉਂਕਿ ਕੁਝ ਚੀਜ਼ਾਂ ਇਹ ਵੀ ਹੁੰਦੀਆਂ ਨੇ ਨਾ ਕਿ ਕਈ ਵਾਰ ਸਿਮ ਕਿਸੇ ਬੰਦੇ ਦੇ ਨਾਮ ਤੇ ਹੁੰਦਾ, ਉਹਦੇ ਤੋਂ ਦੂਜੇ ਨੇ ਲੈ ਲਿਆ, ਦੂਜੇ ਤੋਂ ਤੀਜੇ ਕੋਲ ਵੀ ਚਲੇ ਜਾਂਦਾ।
ਜੀ।
ਇਹ ਵੀ ਤਾਂ ਹੈ ਨਾ।
ਹੂੰ ਹੂੰ।
ਇਹ ਤਾਂ ਹੁਣ ਬਿਕਰਮ ਮਜੀਠੀਏ ਦੀ ਜਾਂ ਤਾਂ IT team ਸਪਸ਼ਟ ਕਰ ਸਕਦੀ ਹੈ,
ਹੂੰ।
ਕਿਉਂਕਿ IT team ਇਹਨਾਂ ਸਾਰੀਆਂ ਚੀਜ਼ਾਂ ਤੋਂ ਵਾਕਫ ਹੁੰਦੀ ਹੈ, ਜਾਂ ਲੀਗਲ ਟੀਮ। ਹੁਣ ਕਿਉਂਕਿ ਵਰਸ਼ਨ ਦੇ ਵਿੱਚ ਤੇ ਸਾਫ਼ ਲਿਖਿਆ ਉਸ ਅਖਬਾਰ ਨੇ ਕਿ ਸੰਬੰਧਿਤ ਘਰ ਦੇ ਵਿੱਚ ਪੁਲਿਸ ਵਾਲੇ ਜਾਂ ਵਿਜੀਲੈਂਸ ਤੇ ਆਈ ਆ।
ਜੀ।
ਇੰਟਰਸਟਿੰਗ ਹੈ ਕੁਝ ਕਹਾਣੀਆਂ ਜਿਹੜੀਆਂ ਰਿਕਵਰੀ ਮੀਮੋ, ਹਾਂਜੀ ਹਾਂਜੀ ਉਹੀ ਜੋ ਅੱਛਾ ਰਾਜਨ ਸੈਣੀ ਕਹਿ ਰਿਹਾ ਕਿ ਰਿਕਵਰੀ ਮੀਮੋ ਹੁੰਦਾ ਜੀ।
ਜੀ।
ਆ ਠੀਕ ਹੈ, ਉਹ ਜਾਮਾ ਤਲਾਸ਼ੀ ਤੇ ਮੈਨੂੰ ਲੱਗਦਾ ਉਹ ਥਾਣੇ ਵਾਲਾ ਸਿਸਟਮ ਹੁੰਦਾ। ਓਕੇ ਓਕੇ ਠੀਕ ਹੈ, ਉਹ 'ਤੇ ਵੀ ਜਾਮਾ ਤਲਾਸ਼ੀ ਹੁੰਦੀ ਹੈ ਨਾ, ਵੀ ਜੋ ਤੁਹਾਡੇ ਕੋਲ ਹੈਗਾ ਉਹ ਕਰੋ ਜਮ੍ਹਾਂ ਇੱਥੇ।
ਜੀ। ਹੂੰ। ਜੀ ਜੀ ਜੀ।
ਤਾਂ ਖੈਰ ਇਹ ਇੰਟਰਸਟਿੰਗ ਹੈ ਕਹਾਣੀ। ਹੁਣ ਇਹਦੇ ਵਿੱਚ ਮਤਲਬ ਕਿ ਅਸੀਂ ਸੰਪਰਕ ਕਰਨਾ ਚਾਹਿਆ ਸੀਗਾ ਬਿਕਰਮ ਮਜੀਠੀਆ ਦੀ ਟੀਮ ਚੋਂ ਕਿਸੇ ਨਾਲ ਕਿ ਬਾਈ ਸਪਸ਼ਟ ਹੋ ਸਕੇ ਸਥਿਤੀ, ਤਾਂ ਫਿਲਹਾਲ ਕੋਈ ਸਪਸ਼ਟਤਾ ਸਾਨੂੰ ਨਹੀਂ ਮਿਲੀ ਇਹਦੇ 'ਚ।
ਹੂੰ।
ਜੇ ਮਿਲੀ ਤਾਂ ਜ਼ਰੂਰ ਦੱਸਾਂਗੇ ਜੀ।
ਜੀ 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 ਜੀ। ਦੇਖੋ ਜੀ, ਇੱਕ ਮਿੱਤਰ ਕਹਿ ਰਹੇ ਨੇ, ਗਿੱਲ ਕੁਲਵੀਰ ਜੀ ਕਹਿੰਦੇ ਇਹ ਸਭ ਡਰਾਮਾ ਹੀ ਆ ਬਈ, ਸਰਕਾਰ ਵਿਜੀਲੈਂਸ ਤੇ ਕੁਝ ਹੋਰ ਨਹੀਂ। ਪਰ ਵੇਖੋ ਜੀ, ਇਹਦੇ ਵਿੱਚੋਂ ਕੀ ਨਿਕਲਦਾ ਹੈ ਹੁਣ ਇਹ ਤੇ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ, ਪਰ ਜਦੋਂ ਨੂੰ ਕੁਝ ਹੋਰ ਨਿਕਲਦਾ ਉਦੋਂ ਨੂੰ ਕੋਈ ਹੋਰ ਨਵੀਂ ਖਬਰ ਆ ਜਾਂਦੀ ਹੈ ਉਦੋਂ ਤੱਕ। ਖੈਰ ਦੋਸਤੋ, ਪਤਾ ਨਹੀਂ ਹੈ ਗਾਣਾ ਸਿੰਗਰ ਦਾ ਨਹੀਂ ਯਾਦ ਕਿਹੜੇ ਦਾ ਸੀਗਾ, ਪਰ ਉਹ ਦੋ ਲਾਈਨਾਂ ਯਾਦ ਸੀ, ਤੁਹਾਡੇ ਨਾਲ ਸਾਂਝੀਆਂ ਕਰਤੀਆਂ ਨੇ। ਇਹ ਹੁਣ ਤੁਸੀਂ ਫੈਸਲਾ ਕਰ ਲਓ ਵੀ ਗਾਣਾ ਕਿਹਦਾ ਸੀ, ਰੈਪ ਕਿਹਦਾ ਸੀ, ਲਿਖਿਆ ਕਿਹਨੇ ਸੀ। ਖੈਰ ਚਲੋ, ਗਾਣੇ ਤੋਂ ਥੋੜ੍ਹਾ ਜਿਹਾ ਹਟ ਕੇ ਇੱਕ ਬੜੀ ਹੈਰਾਨੀ ਜਿਹੀ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਿੰਟੂ ਜੀ, ਵਨੀਤ ਜੋਸ਼ੀ ਹੋਰਾਂ ਨੇ ਇੱਕ ਪੋਸਟ ਪਾਈ ਤੇ ਪੋਸਟ 'ਤੇ ਮੁੜ ਕੇ ਬਈ ਖਿਲਾਰੇ ਪੈ ਗਏ ਨੇ, ਚਰਚਾ ਹੋ ਗਈ ਹੈ। ਉਹ ਕਹਿੰਦੇ ਕਿ ਜਿਹੜੀ ਥਾਰ ਵਾਲੀ ਬੀਬੀ ਸੀ ਅਮਨਦੀਪ ਕੌਰ, ਉਹਦਾ ਜਿਹੜਾ ਕੇਸ ਲੜ ਰਿਹਾ ਹਾਈ ਕੋਰਟ ਦੇ ਵਿੱਚ ਅਰਸ਼ਦੀਪ ਖੜਿਆਲ ਮੁੰਡਾ ਐਡਵੋਕੇਟ, ਉਹ ਤੇ ਕਾਂਗਰਸ ਵਾਲਿਆਂ ਦਾ ਬੁਲਾਰਾ ਹੈ।
ਹੂੰ
ਤੇ ਇੱਕ ਪਾਸੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਇੰਨਾ ਬੋਲਦੀ ਕਾਂਗਰਸ, ਦੂਜੇ ਪਾਸੇ ਕੇਸ ਵੀ ਲੜਿਆ ਜਾ ਰਿਹਾ। ਇਹ ਕਹਾਣੀ ਸਮਝ ਨਹੀਂ ਆ ਰਹੀ। ਇਹ ਕਹਾਣੀ ਵੀ ਥੋੜ੍ਹੀ ਜਿਹੀ ਸਾਨੂੰ ਸਮਝਾਇਓ, ਕਿਉਂਕਿ ਇਹ ਵੀ ਰੌਚਕ ਹੀ ਹੋ ਗਈ ਗੱਲ ਜਦੋਂ ਸੁਣਿਆ ਵੀ ਐਂ ਕਿਵੇਂ ਹੋ ਸਕਦਾ, ਇੱਕ ਪਾਸੇ ਤੁਸੀਂ ਵਿਰੋਧ ਕਰ ਰਹੇ ਹੋ, ਇੱਕ ਪਾਸੇ ਤੁਸੀਂ ਕੇਸ ਲੜ ਰਹੇ ਹੋ।
ਪਹਿਲੀ ਗੱਲ ਤੇ ਇਹ ਆ ਕਿ ਭਾਰਤੀ ਜਨਤਾ ਪਾਰਟੀ ਦੇ ਵਨੀਤ ਜੋਸ਼ੀ ਹੋਰਾਂ ਦਾ ਤੁਸੀਂ ਜ਼ਿਕਰ ਕੀਤਾ ਹੈ।
ਜੀ।
ਸ਼ਾਇਦ ਤੁਹਾਨੂੰ ਯਾਦ ਹੋਏਗਾ ਕਿ ਮਾਲਵਿੰਦਰ ਸਿੰਘ ਕੰਗ ਹੋਰੀ ਜਿਹੜੇ ਮੈਂਬਰ ਪਾਰਲੀਮੈਂਟ ਹੈ, ਦਿਲਦਾਰ ਆਦਮੀ ਆ ਤੇ ਬੋਲਦੇ ਵੀ ਜੁਰਤ ਦੇ ਨਾਲ ਆ ਪਾਰਲੀਮੈਂਟ ਦੇ ਵਿੱਚ,
ਜੀ। ਬਿਲਕੁਲ। ਹੂੰ।
ਉਹਨਾਂ ਨੇ ਸ਼ਾਇਦ ਪ੍ਰੈਸ ਕਾਨਫਰੰਸ ਕੀਤੀ ਸੀ ਕੁਝ ਹਫ਼ਤੇ ਪਹਿਲਾਂ,
ਜੀ।
ਤਾਂ ਉਹਨਾਂ ਨੇ ਦੋਸ਼ ਲਾਇਆ ਸੀਗਾ ਕਿ ਇਹਨਾਂ ਦੇ ਇੱਕ ਕਾਉਂਸਲਰ ਨੇ ਜ਼ਮਾਨਤ ਦਿੱਤੀ ਇੱਕ ਤਸਕਰ ਦੀ।
ਕੀ ਬਾਤ, ਕਾਉਂਸਲ ਨੇ।
ਭਾਰਤੀ ਜਨਤਾ ਪਾਰਟੀ ਦਾ ਕੋਈ ਨੇਤਾ ਕਹਿ ਲਓ, ਚਲੋ ਪਤਾ ਨਹੀਂ ਸਾਬਕਾ ਕਾਉਂਸਲਰ ਸੀ ਕਿ ਮੌਜੂਦਾ ਸੀ, ਕਿ ਜ਼ਮਾਨਤ ਦਿੱਤੀ ਹੈ।
ਜੀ ਜੀ। ਜੀ ਜੀ। ਹੂੰ।
ਫਿਰ ਇਹਦਾ ਮਤਲਬ ਇਹ ਹੈ ਕਿ ਜੇ ਤੁਸੀਂ ਜ਼ਮਾਨਤ ਕਿਸੇ ਦੀ ਦੇ ਆਓ, ਵੈਲ ਐਂਡ ਗੁੱਡ ਹੈ ਕਿ ਯਾਰ ਹੁਣ ਕਿਸੇ ਨਾ ਕਿਸੇ ਪੱਖ ਤੋਂ ਤੇ ਜ਼ਮਾਨਤ ਦੇਣੀ ਹੈ।
ਜੀ।
ਅੱਛਾ, ਫਿਰ ਇਹਦੇ 'ਚ ਵੀ ਇੱਕ ਪੰਗਾ ਹੈ।
ਜੀ।
ਦੇਖੋ, ਕਿਸੇ ਵੀ ਸਟੈਂਡ ਨੂੰ ਜੇ ਆਪਾਂ ਲੈਣਾ ਹੈ ਨਾ, ਤਾਂ ਕੁਝ ਉਹਦੇ ਮਗਰ ਕਾਰਨ ਹੋਣੇ ਚਾਹੀਦੇ ਆ, ਤਰਕ ਹੋਣਾ ਚਾਹੀਦਾ।
ਹੂੰ।
ਕੇਸ ਜਾਇਜ਼ ਵੀ ਹੋ ਸਕਦਾ, ਨਜਾਇਜ਼ ਵੀ ਹੋ ਸਕਦਾ।
ਹੂੰ।
ਜੇ ਜ਼ਮਾਨਤ ਦੇਣ ਵਾਲੇ ਦੀ ਗੱਲ ਕਰੀਏ ਤਾਂ ਉਹਦੇ ਪੱਖ ਦੀ ਵੀ, ਉਹਦੇ ਵਿਰੋਧ ਦੀ ਵੀ ਗੱਲ ਹੈ।
ਜੀ। ਵਿਰੋਧੀ, ਬਿਲਕੁਲ।
ਠੀਕ ਹੈ ਜੀ। ਹੁਣ ਇਸ ਤਰ੍ਹਾਂ ਹੀ ਜੇ ਆਪਾਂ ਗੱਲ ਕਰੀਏ ਤਾਂ ਕੇਜਰੀਵਾਲ ਸਾਹਿਬ ਹੋਰਾਂ ਦੇ ਕੁਝ ਕੇਸ ਕਾਂਗਰਸੀ ਮੈਂਬਰ ਪਾਰਲੀਮੈਂਟ ਹੈ ਜਿਹੜੇ ਅਭਿਸ਼ੇਕ ਮਨੂ ਸਿੰਘਵੀ ਵੀ ਲੜਦੇ ਰਹੇ।
ਹੂੰ।
ਹੁਣ ਕੱਲ ਨੂੰ ਕੋਈ ਘੇਰ ਕੇ ਕਵੇ ਕਿ ਲਿਕਰ ਪਾਲਿਸੀ 'ਚ ਫਲਾਣਾ ਵਕੀਲ ਇਹਨਾਂ ਦਾ ਕੇਸ ਝਗੜਦਾ ਸੀ।
ਜੀ। ਦੱਸ ਰਹੇ ਨੇ ਮਿੱਤਰ, ਨਾਂ ਲੈ ਰਹੇ ਨੇ ਸੁਰਿੰਦਰ ਜੀ।
ਕਾਹਦਾ?
ਕੇਜਰੀਵਾਲ ਸਾਹਿਬ ਦਾ।
ਸਿੰਘਵੀ ਸਾਹਿਬ ਦਾ।
ਜੀ, ਸਿੰਘਵੀ ਸਾਹਿਬ ਉਹਨਾਂ ਦੇ ਵਕੀਲ ਹੈ ਕਹਿੰਦੇ ਕੇਜਰੀਵਾਲ ਸਾਹਿਬ ਦੇ।
ਕਾਂਗਰਸੀ ਮੈਂਬਰ ਪਾਰਲੀਮੈਂਟ ਪੇਸ਼ ਹੁੰਦੇ ਰਹੇ ਨੇ।
ਹੂੰ। ਜੀ।
ਤੇ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਥਾਰ ਵਾਲੀ ਬੀਬੀ ਦਾ, ਉਹਦੇ ਦੋ ਮੁਕੱਦਮੇ ਆ। ਅਰੇ ਸਰ, ਨਸ਼ੇ ਵਾਲੇ ਮੁਕੱਦਮੇ 'ਚ ਤਾਂ ਆਲਰੇਡੀ ਉਹ ਜ਼ਮਾਨਤ ਤੇ ਆ।
ਹੂੰ।
ਨਸ਼ੇ ਵਾਲੇ ਮੁਕੱਦਮੇ 'ਚ ਤੇ ਉਹ ਜ਼ਮਾਨਤ ਤੇ ਆ। ਫਿਰ ਉਹ ਕਿਹੜੇ ਵਕੀਲ ਨੇ ਕਰਵਾਈ?
ਜ਼ਮਾਨਤ ਤੋਂ ਬਾਅਦ ਹੀ ਤਾਂ ਰੌਲਾ ਪਿਆ।
ਇੱਕ ਮਿੰਟ, ਉਹ ਕਿਹੜੇ ਵਕੀਲ ਨੇ ਕਰਵਾਈ?
ਜੀ। ਹੂੰ।
ਉਹ ਵੀ ਤਾਂ ਕੋਈ ਪੰਜਾਬੀ ਹੋਊਗਾ।
ਜੀ। ਹੂੰ।
ਤੇ ਦੂਜੀ ਗੱਲ ਇਹ ਆ ਕਿ ਉਹਦਾ ਜ਼ਮਾਨਤਦਾਤਾ ਕੌਣ ਹੈ, ਸ਼ਨਾਖਤ ਕਰਨ ਵਾਲਾ ਕੌਣ ਹੈ?